ਕਿ ਕਾਰਾਂ ਕਿਸ ਤਰੀਕੇ ਦੇ ਨਾਲ ਕਾਗਜ਼ ਵਾਂਗ ਇਕੱਠੀਆਂ ਹੋ ਚੁੱਕੀਆਂ ਨੇ। ਦੋਵਾਂ ਹੀ ਕਾਰਾਂ ਦੇ ਆਮੋ ਸਾਹਮਣੇ ਟੱਕਰ ਹੁੰਦੀ ਹੈ, ਜਿਸ ਦੇ ਦੌਰਾਨ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਪੁਲਿਸ ਮੁਲਾਜ਼ਮ ਸਣੇ ਦੋ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰਾਂ ਦੀ ਆਮੋ ਸਾਹਮਣੇ ਟੱਕਰ ਹੋਈ ਹੈ, ਜਿਸ ਦੇ ਵਿੱਚ ਪੰਜ ਤੋਂ ਛੇ ਜਾਣਿਆਂ ਨੂੰ ਬੇਹੱਦ ਜ਼ਿਆਦਾ ਸੱਟਾਂ ਲੱਗੀਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੀ ਮੌਤ ਹੋ ਚੁੱਕੀ ਹੈ, ਬਾਕੀਆਂ ਦਾ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਤਾਂ ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕੁਲਵਿੰਦਰ ਸਿੰਘ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਮੁਲਾਜ਼ਮ ਡਿਊਟੀ ਆਪਣੀ ਫਾਜ਼ਿਲਕਾ ਦੇ ਵਿੱਚ ਕਰਦਾ ਸੀ, ਤਾਂ ਤਰਨਤਾਰਨ ਦਾ ਰਹਿਣ ਵਾਲਾ ਸੀ, ਉਸ ਦੀ ਵੀ ਮੌਤ ਹੋ ਚੁੱਕੀ ਹੈ। ਸੋ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਾਰਾਂ ਦੇ ਕਿਵੇਂ ਪਰਖੱਚੇ ਉੱਡੇ ਨੇ, ਪੂਰੀ ਤਰ੍ਹਾਂ ਅਗਲਾ ਹਿੱਸਾ ਕਾਰਾਂ ਦਾ ਨੁਕਸਾਨਿਆ ਗਿਆ। ਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਸਣੇ ਦੋ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ, ਜਦਕਿ ਇਸ ਹਾਦਸੇ ਦੇ ਵਿੱਚ ਇਹਨਾਂ ਗੱਡੀਆਂ ਦੇ ਵਿੱਚ ਸਵਾਰ ਹੋਰ ਲੋਕਾਂ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਇਹ ਭਿਆਨਕ ਹਾਦਸਾ ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਤੇ ਸਥਿਤ ਪਿੰਡ ਪੀਰਖਾ ਸ਼ੇਖਾਂ ਦੇ ਨਜ਼ਦੀਕ ਵਾਪਰਿਆ। ਤਾਂ ਕਿਹਾ ਜਾ ਰਿਹਾ ਕਿ ਇੱਕ ਸੌ ਅੱਠ ਐਮਰਜੈਂਸੀ ਐਂਬੂਲੈਂਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ, ਤਾਂ ਮੌਕੇ ਤੇ ਇਕੱਠੇ ਹੋਏ ਲੋਕਾਂ ਦੀ ਸਹਾਇਤਾ ਦੇ ਨਾਲ ਇੱਕ ਸੌ ਅੱਠ ਐਮਰਜੈਂਸੀ ਐਂਬੂਲੈਂਸ ਰਾਹੀਂ ਫਿਰੋਜ਼ਪੁਰ ਦੇ ਲਈ ਜਿਹੜੇ ਆ ਇਹਨਾਂ ਜ਼ਖਮੀਆਂ ਨੂੰ ਇਲਾਜ ਲਈ ਰਵਾਨਾ ਕੀਤਾ ਗਿਆ। ਸੋ ਡਾਕਟਰਾਂ ਦੇ ਵੱਲੋਂ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ, ਪਰ ਇਸ ਹਾਦਸੇ ਦੇ ਵਿੱਚ ਦੋ ਜਾਣਿਆਂ ਨੇ ਆਪਣੀ ਜਾਨ ਗਵਾ ਲਈ। ਸੋ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਲਗਾਤਾਰ ਸੜਕੀ ਹਾਦਸੇ ਵਾਪਰ ਰਹੇ ਨੇ, ਤਾਂ ਜ਼ਿਆਦਾਤਰ ਕਾਰਨ ਤੇਜ਼ ਰਫ਼ਤਾਰ ਬਣਦੀਆਂ ਨੇ। ਇਹ ਹਾਦਸਾ ਕਿਸ ਤਰੀਕੇ ਦੇ ਨਾਲ ਵਾਪਰੇ, ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਆਖਿਰਕਾਰ ਕਿਸ ਦੀ ਗਲਤੀ ਦੇ ਨਾਲ ਇਹ ਹਾਦਸਾ ਵਾਪਰਿਆ।
ਹੋਇਆ ਹਾਦਸਾ ਕੀ ਹੋਇਆ ਜੀ?
ਇਹ ਜੀ ਜੰਗਾਂ ਵਾਲੇ ਮੋੜ ਤੇ ਸਾਨੂੰ ਕਾਲ ਆਈ ਇੱਕ ਸੌ ਅੱਠ ਤੋਂ ਵੀ ਜੰਗਾਂ ਵਾਲੇ ਮੋੜ ਪੀਰ ਕੇ ਛੇਕ ਐਕਸੀਡੈਂਟ ਹੋਇਆ ਹੈ। ਅਸੀਂ ਅਸੀਂ ਪਹੁੰਚੇ, ਆਮੋ ਸਾਹਮਣੇ ਗੱਡੀਆਂ ਵੱਜੀਆਂ ਹੋਈਆਂ ਸੀ। ਉੱਥੇ ਪੰਜ ਛੇ ਮਰੀਜ਼ ਹੈਗੇ ਸੀ, ਜਿਨ੍ਹਾਂ ਚੋਂ ਦੋ ਦੀ ਡੈਥ ਹੋ ਚੁੱਕੀ ਸੀ ਤੇ ਦੋ ਅਸੀਂ ਲੈ ਕੇ ਸਿਵਲ ਹਸਪੀਟਲ ਆਏ ਹਾਂ।
ਇਹ ਹਾਦਸਾ ਕਿਵੇਂ ਹੋਇਆ ਵੀਰੇ? ਕਿਹੜੀ ਗੱ-
ਇਹ ਜੀ ਗੱਡੀਆਂ ਆਪਸ ਚ ਟਕਰਾ ਗਈਆਂ ਆਮੋ ਸਾਹਮਣੇ।
ਦੋਵੇਂ ਕਾਰਾਂ ਸੀਗੇ?
ਦੋਵੇਂ ਕਾਰਾਂ ਸੀ, ਹਾਂਜੀ।
ਤੇ ਛੇ ਜਣੇ ਜ਼ਖਮੀ ਹੋਏ ਆ?
ਛੇ ਜਣੇ ਜ਼ਖਮੀ ਹੋਏ ਕੋਲ ਜੀ, ਜਿਨ੍ਹਾਂ ਦੀ ਦੋ ਦੀ ਡੈਥ ਹੋ ਗਈ, ਬਾਕੀ ਚਾਰ ਇੱਥੇ ਆ ਗਏ ਜੀ ਸਿਵਲ ਹਸਪੀਟਲ ਫਿਰੋਜ਼ਪੁਰ।
ਹਾਦਸੇ ਵਿੱਚ ਕੋਈ ਹੋਇਆ ਜੀ, ਉਹਦੇ ਚ ਕਿੰਨੇ ਪੇਸ਼ੈਂਟ ਆਏ ਆ ਤੇ ਕੀ ਮਤਲਬ ਕੀ ਉਹਦੀ ਕੈਜੂਅਲਟੀ ਹੈ ਜੀ?
ਹਾਂਜੀ, ਇੱਕ ਐਕਸੀਡੈਂਟ ਹੋਇਆ ਜੰਗਾਂ ਵਾਲੇ ਮੋੜ ਤੇ। ਉਹਦੇ ਆਪਣੇ ਕੋਲ ਹੁਣ ਤੱਕ ਚਾਰ ਪੇਸ਼ੈਂਟਸ ਆ ਚੁੱਕੇ ਹੈ। ਦੋ ਦੀ ਮੌਤ ਹੋ ਚੁੱਕੀ ਹੈ, ਦੋ ਪੇਸ਼ੈਂਟਸ ਅਜੇ ਸੀਰੀਅਸ ਨੇ। ਇੱਕ ਨੂੰ ਰੈਫਰ ਕਰ ਦਿੱਤਾ ਗਿਆ ਫਰੀਦਕੋਟ, ਦੂਸਰਾ ਪੇਸ਼ੈਂਟ ਅਜੇ ਸਾਡੇ ਕੋਲ ਹੈਗਾ ਸਿਵਲ ਹਸਪਤਾਲ ਫਿਰੋਜ਼ਪੁਰ 'ਚ।
ਮੈਮ, ਜਿਹਨੇ ਜ਼ਖਮੀ ਆ ਉਹਨਾਂ ਦੀ ਹਾਲਤ ਕਿਵੇਂ ਦੱਸੀ ਜਾ ਰਹੀ ਹੈ?
ਹਾਲਤ ਗੰਭੀਰ ਹੀ ਹੈ ਹਜੇ, ਹਜੇ ਆਪਾਂ ਕੁਝ ਨਹੀਂ ਕਹਿ ਸਕਦੇ, ਬਾਕੀ ਅੱਗੇ ਦੇਖਦੇ ਹਾਂ।
ਦੋ ਦੀ ਮੌਤ ਹੋ ਗਈ?
ਹਾਂਜੀ, ਦੋ ਦੀ ਮੌਤ ਹੋ ਚੁੱਕੀ ਹੈ।
ਦੋ ਕਾਰਾਂ ਦੀ ਆਹਮੋ ਸਾਹਮਣੇ ਟੱਕਰ ਹੋਈ ਹੈ, ਜਿਸ ਦੇ ਦੌਰਾਨ ਪੁਲਿਸ ਮੁਲਾਜ਼ਮ ਸਣੇ ਦੋ ਲੋਕਾਂ ਦੀ ਦਰਦਨਾਕ ਮੌਤ ਹੋ ਚੁੱਕੀ ਆ। ਬੇਹੱਦ ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਕਾਰਾਂ ਕਿਸ ਤਰੀਕੇ ਦੇ ਨਾਲ ਕਾਗਜ਼ ਵਾਂਗ ਇਕੱਠੀਆਂ ਹੋ ਚੁੱਕੀਆਂ ਨੇ। ਦੋਵਾਂ ਹੀ ਕਾਰਾਂ ਦੇ ਆਹਮੋ ਸਾਹਮਣੇ ਟੱਕਰ ਹੁੰਦੀ ਹੈ, ਜਿਸ ਦੇ ਦੌਰਾਨ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਪੁਲਿਸ ਮੁਲਾਜ਼ਮ ਸਣੇ ਦੋ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰਾਂ ਦੀ ਆਹਮੋ ਸਾਹਮਣੇ ਟੱਕਰ ਹੋਈ ਹੈ, ਜਿਸ ਦੇ ਵਿੱਚ ਪੰਜ ਤੋਂ ਛੇ ਜਾਣਿਆਂ ਨੂੰ ਬੇਹੱਦ ਜ਼ਿਆਦਾ ਸੱਟਾਂ ਲੱਗੀਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੀ ਮੌਤ ਹੋ ਚੁੱਕੀ ਹੈ, ਬਾਕੀਆਂ ਦਾ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਤਾਂ ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕੁਲਵਿੰਦਰ ਸਿੰਘ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਮੁਲਾਜ਼ਮ ਡਿਊਟੀ ਆਪਣੀ ਫਾਜ਼ਿਲਕਾ ਦੇ ਵਿੱਚ ਕਰਦਾ ਸੀ, ਤਾਂ ਤਰਨਤਾਰਨ ਦਾ ਰਹਿਣ ਵਾਲਾ ਸੀ, ਉਸ ਦੀ ਵੀ ਮੌਤ ਹੋ ਚੁੱਕੀ ਹੈ। ਸੋ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਾਰਾਂ ਦੇ ਕਿਵੇਂ ਪਰਖੱਚੇ ਉੱਡੇ ਨੇ, ਪੂਰੀ ਤਰ੍ਹਾਂ ਅਗਲਾ ਹਿੱਸਾ ਕਾਰਾਂ ਦਾ ਨੁਕਸਾਨਿਆ ਗਿਆ। ਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਸਣੇ ਦੋ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ, ਜਦਕਿ ਇਸ ਹਾਦਸੇ ਦੇ ਵਿੱਚ ਇਹਨਾਂ ਗੱਡੀਆਂ ਦੇ ਵਿੱਚ ਸਵਾਰ ਹੋਰ ਲੋਕਾਂ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਇਹ ਭਿਆਨਕ ਹਾਦਸਾ ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਤੇ ਸਥਿਤ ਪਿੰਡ ਪੀਰਖਾ ਸ਼ੇਖਾਂ ਦੇ ਨਜ਼ਦੀਕ ਵਾਪਰਿਆ। ਤਾਂ ਕਿਹਾ ਜਾ ਰਿਹਾ ਕਿ ਇੱਕ ਸੌ ਅੱਠ ਐਮਰਜੈਂਸੀ ਐਂਬੂਲੈਂਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ। ਤਾਂ ਮੌਕੇ ਤੇ ਇਕੱਠੇ ਹੋਏ ਲੋਕਾਂ ਦੀ ਸਹਾਇਤਾ ਦੇ ਨਾਲ ਇੱਕ ਸੌ ਅੱਠ ਐਮਰਜੈਂਸੀ ਐਂਬੂਲੈਂਸ ਰਾਹੀਂ ਫਿਰੋਜ਼ਪੁਰ ਦੇ ਲਈ ਜਿਹੜੇ ਆ ਇਹਨਾਂ ਜ਼ਖਮੀਆਂ ਨੂੰ ਇਲਾਜ ਲਈ ਰਵਾਨਾ ਕੀਤਾ ਗਿਆ। ਸੋ ਡਾਕਟਰਾਂ ਦੇ ਵੱਲੋਂ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ, ਪਰ ਇਸ ਹਾਦਸੇ ਦੇ ਵਿੱਚ ਦੋ ਜਾਣਿਆਂ ਨੇ ਆਪਣੀ ਜਾਨ ਗਵਾ ਲਈ। ਸੋ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਲਗਾਤਾਰ ਸੜਕੀ ਹਾਦਸੇ ਵਾਪਰ ਰਹੇ ਨੇ, ਤਾਂ ਜ਼ਿਆਦਾਤਰ ਕਾਰਨ ਤੇਜ਼ ਰਫ਼ਤਾਰ ਬਣਦੀਆਂ ਨੇ। ਇਹ ਹਾਦਸਾ ਕਿਸ ਤਰੀਕੇ ਦੇ ਨਾਲ ਵਾਪਰਿਆ, ਕਿਸ ਦੀ ਗਲਤੀ ਸੀ, ਤਾਂ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਤਾਂ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸੋ ਇੱਕ ਪੁਲਿਸ ਮੁਲਾਜ਼ਮ ਸਣੇ ਦੋ ਲੋਕਾਂ ਦੀ ਦਰਦਨਾਕ ਮੌਤ ਹੋਈ ਹੈ। ਇਹਨਾਂ ਕਾਰਾਂ ਦਾ ਹਾਲ ਦੇਖ ਸਕਦੇ ਹੋ, ਤੇ ਇਸੇ ਕਾਰ ਦੇ ਵਿੱਚ ਇਹ ਲੋਕ ਸਵਾਰ ਸਨ ਜੋ ਭਿਆਨਕ ਹਾਦਸੇ ਦਾ ਸ਼ਿਕਾਰ ਹੋਏ ਨੇ। ਤਾਂ ਤਸਵੀਰਾਂ ਬੇਹੱਦ ਦਰਦਨਾਕ ਸਾਹਮਣੇ ਆਈਆਂ ਨੇ। ਪੁਲਿਸ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਤਾਂ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਆਖਿਰਕਾਰ ਕਿਸ ਦੀ ਗਲਤੀ ਦੇ ਨਾਲ ਇਹ ਹਾਦਸਾ ਵਾਪਰਿਆ।
ਹੋਇਆ ਹਾਦਸਾ ਕੀ ਹੋਇਆ ਜੀ?
ਇਹ ਜੀ ਜੰਗਾਂ ਵਾਲੇ ਮੋੜ ਤੇ ਸਾਨੂੰ ਕਾਲ ਆਈ ਇੱਕ ਸੌ ਅੱਠ ਤੋਂ ਵੀ ਜੰਗਾਂ ਵਾਲੇ ਮੋੜ ਪੀਰ ਕੇ ਛੇਕ ਐਕਸੀਡੈਂਟ ਹੋਇਆ ਹੈ। ਅਸੀਂ ਉਸੇ ਪਹੁੰਚੇ, ਆਹਮੋ ਸਾਹਮਣੇ ਗੱਡੀਆਂ ਵੱਜੀਆਂ ਹੋਈਆਂ ਸੀ। ਉੱਥੇ ਪੰਜ ਛੇ ਮਰੀਜ਼ ਹੈਗੇ ਸੀ, ਜਿਨ੍ਹਾਂ ਚੋਂ ਦੋ ਦੀ ਡੈਥ ਹੋ ਚੁੱਕੀ ਸੀ ਤੇ ਦੋ ਅਸੀਂ ਲੈ ਕੇ ਸਿਵਲ ਹਸਪੀਟਲ ਆਏ ਹਾਂ।
ਇਹ ਹਾਦਸਾ ਕਿਵੇਂ ਹੋਇਆ ਵੀਰੇ? ਕਿਹੜੀ ਕਿਹੜੀ
ਇਹ ਜੀ ਗੱਡੀਆਂ ਆਪਸ ਵਿੱਚ ਟਕਰਾ ਗਈਆਂ ਆਹਮੋ ਸਾਹਮਣੇ।
ਦੋਵੇਂ ਕਾਰਾਂ ਸੀਗੇ?
ਦੋਵੇਂ ਕਾਰਾਂ ਸੀ, ਹਾਂਜੀ।
ਤੇ ਛੇ ਜਾਣੇ ਜ਼ਖਮੀ ਹੋਏ ਆ?
ਛੇ ਜਣੇ ਜ਼ਖਮੀ ਹੋਏ ਕੋਲ ਜੀ, ਜਿਨ੍ਹਾਂ ਦੀ ਦੋ ਦੀ ਡੈਥ ਹੋ ਗਈ, ਬਾਕੀ ਚਾਰ ਇੱਥੇ ਆ ਗਏ ਜੀ ਸਿਵਲ ਹਸਪੀਟਲ ਫਿਰੋਜ਼ਪੁਰ।
ਹਾਦਸੇ ਵਿੱਚ ਕੋਈ ਹੋਇਆ ਜੀ, ਉਹਦੇ ਚ ਕਿੰਨੇ ਪੇਸ਼ੈਂਟ ਆਏ ਆ ਤੇ ਕੀ ਮਤਲਬ ਕੀ ਉਹਦੀ ਕੈਜੁਅਲਟੀ ਹੈ ਜੀ?
ਹਾਂਜੀ, ਇੱਕ ਐਕਸੀਡੈਂਟ ਹੋਇਆ ਜੰਗਾਂ ਵਾਲੇ ਮੋੜ ਤੇ। ਉਹਦੇ ਆਪਣੇ ਕੋਲ ਹੁਣ ਤੱਕ ਚਾਰ ਪੇਸ਼ੈਂਟਸ ਆ ਚੁੱਕੇ ਹੈ, ਦੋ ਦੀ ਮੌਤ ਹੋ ਚੁੱਕੀ ਹੈ, ਦੋ ਪੇਸ਼ੈਂਟਸ ਅਜੇ ਸੀਰੀਅਸ ਨੇ। ਇੱਕ ਨੂੰ ਰੈਫਰ ਕਰ ਦਿੱਤਾ ਗਿਆ ਫਰੀਦਕੋਟ, ਦੂਸਰਾ ਪੇਸ਼ੈਂਟ ਅਜੇ ਸਾਡੇ ਕੋਲ ਹੈਗਾ ਸਿਵਲ ਹਸਪਤਾਲ ਫਿਰੋਜ਼ਪੁਰ 'ਚ।
ਮੈਮ, ਜਿਹਨੇ ਜ਼ਖਮੀ ਹੈ ਉਹਨਾਂ ਦੀ ਹਾਲਤ ਕਿਵੇਂ ਦੱਸੀ ਜਾ ਰਹੀ ਹੈ?
ਹਾਲਤ ਗੰਭੀਰ ਹੀ ਹੈ ਹਜੇ, ਹਜੇ ਆਪਾਂ ਕੁਝ ਨਹੀਂ ਕਹਿ ਸਕਦੇ, ਬਾਕੀ ਅੱਗੇ ਦੇਖਦੇ ਹਾਂ।
ਦੋ ਦੀ ਮੌਤ ਹੋ ਗਈ।
ਹਾਂਜੀ, ਦੋ ਦੀ ਮੌਤ ਹੋ ਚੁੱਕੀ ਹੈ।
ਦੋ ਕਾਰਾਂ ਦੀ ਆਹਮੋ ਸਾਹਮਣੇ ਟੱਕਰ ਹੋਈ ਹੈ, ਜਿਸ ਦੇ ਦੌਰਾਨ ਪੁਲਿਸ ਮੁਲਾਜ਼ਮ ਸਣੇ ਦੋ ਲੋਕਾਂ ਦੀ ਦਰਦਨਾਕ ਮੌਤ ਹੋ ਚੁੱਕੀ ਆ। ਬੇਹੱਦ ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਕਾਰਾਂ ਕਿਸ ਤਰੀਕੇ ਦੇ ਨਾਲ ਕਾਗਜ਼ ਵਾਂਗ ਇਕੱਠੀਆਂ ਹੋ ਚੁੱਕੀਆਂ ਨੇ। ਦੋਵਾਂ ਹੀ ਕਾਰਾਂ ਦੇ ਆਹਮੋ ਸਾਹਮਣੇ ਟੱਕਰ ਹੁੰਦੀ ਹੈ, ਜਿਸ ਦੇ ਦੌਰਾਨ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਪੁਲਿਸ ਮੁਲਾਜ਼ਮ ਸਣੇ ਦੋ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰਾਂ ਦੀ ਆਹਮੋ ਸਾਹਮਣੇ ਟੱਕਰ ਹੋਈ ਹੈ, ਜਿਸ ਦੇ ਵਿੱਚ ਪੰਜ ਤੋਂ ਛੇ ਜਾਣਿਆਂ ਨੂੰ ਬੇਹੱਦ ਜ਼ਿਆਦਾ ਸੱਟਾਂ ਲੱਗੀਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੀ ਮੌਤ ਹੋ ਚੁੱਕੀ ਹੈ, ਬਾਕੀਆਂ ਦਾ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਤਾਂ ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕੁਲਵਿੰਦਰ ਸਿੰਘ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਮੁਲਾਜ਼ਮ ਡਿਊਟੀ ਆਪਣੀ ਫਾਜ਼ਿਲਕਾ ਦੇ ਵਿੱਚ ਕਰਦਾ ਸੀ, ਤਾਂ ਤਰਨਤਾਰਨ ਦਾ ਰਹਿਣ ਵਾਲਾ ਸੀ, ਉਸ ਦੀ ਵੀ ਮੌਤ ਹੋ ਚੁੱਕੀ ਹੈ।
ਪਿੱਕੀ ਧਾਲੀਵਾਲ ਦੇ ਘਰ ਦੇ ਉੱਤੇ ਗੋਲੀਆਂ ਚਲਾਉਣ
ਸੋ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਾਰਾਂ ਦੇ ਕਿਵੇਂ ਪਰਖੱਚੇ ਉੱਡੇ ਨੇ, ਪੂਰੀ ਤਰ੍ਹਾਂ ਅਗਲਾ ਹਿੱਸਾ ਕਾਰਾਂ ਦਾ ਨੁਕਸਾਨਿਆ ਗਿਆ। ਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਸਣੇ ਦੋ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ, ਜਦਕਿ ਇਸ ਹਾਦਸੇ ਦੇ ਵਿੱਚ ਇਹਨਾਂ ਗੱਡੀਆਂ ਦੇ ਵਿੱਚ ਸਵਾਰ ਹੋਰ ਲੋਕਾਂ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਇਹ ਭਿਆਨਕ ਹਾਦਸਾ ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਤੇ ਸਥਿਤ ਪਿੰਡ ਪੀਰਖਾ ਸ਼ੇਖਾਂ ਦੇ ਨਜ਼ਦੀਕ ਵਾਪਰਿਆ। ਤਾਂ ਕਿਹਾ ਜਾ ਰਿਹਾ ਕਿ ਇੱਕ ਸੌ ਅੱਠ ਐਮਰਜੈਂਸੀ ਐਂਬੂਲੈਂਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ, ਤਾਂ ਮੌਕੇ ਤੇ ਇਕੱਠੇ ਹੋਏ ਲੋਕਾਂ ਦੀ ਸਹਾਇਤਾ ਦੇ ਨਾਲ ਇੱਕ ਸੌ ਅੱਠ ਐਮਰਜੈਂਸੀ ਐਂਬੂਲੈਂਸ ਰਾਹੀਂ ਫਿਰੋਜ਼ਪੁਰ ਦੇ ਲਈ ਜਿਹੜੇ ਇਹਨਾਂ ਜ਼ਖਮੀਆਂ ਨੂੰ ਇਲਾਜ ਲਈ ਰਵਾਨਾ ਕੀਤਾ ਗਿਆ। ਸੋ ਡਾਕਟਰਾਂ ਦੇ ਵੱਲੋਂ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ, ਪਰ ਇਸ ਹਾਦਸੇ ਦੇ ਵਿੱਚ ਦੋ ਜਾਣਿਆਂ ਨੇ ਆਪਣੀ ਜਾਨ ਗਵਾ ਲਈ। ਸੋ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਲਗਾਤਾਰ ਸੜਕੀ ਹਾਦਸੇ ਵਾਪਰ ਰਹੇ ਨੇ, ਤਾਂ ਜ਼ਿਆਦਾਤਰ ਕਾਰਨ ਤੇਜ਼ ਰਫ਼ਤਾਰ ਬਣਦੀਆਂ ਨੇ। ਇਹ ਹਾਦਸਾ ਕਿਸ ਤਰੀਕੇ ਦੇ ਨਾਲ ਵਾਪਰਿਆ, ਕਿਸ ਦੀ ਗਲਤੀ ਸੀ, ਤਾਂ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ, ਤਾਂ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸੋ ਇੱਕ ਪੁਲਿਸ ਮੁਲਾਜ਼ਮ ਸਣੇ ਦੋ ਲੋਕਾਂ ਦੀ ਦਰਦਨਾਕ ਮੌਤ ਹੋਈ ਹੈ। ਇਹਨਾਂ ਕਾਰਾਂ ਦਾ ਹਾਲ ਦੇਖ ਸਕਦੇ ਹੋ, ਤੇ ਇਸੇ ਕਾਰ ਦੇ ਵਿੱਚ ਇਹ ਲੋਕ ਸਵਾਰ ਸਨ ਜੋ ਭਿਆਨਕ ਹਾਦਸੇ ਦਾ ਸ਼ਿਕਾਰ ਹੋਏ ਨੇ।
ਨਿਭਾਈ ਤਾਂ ਹੁਣ।
ਤਾਂ ਤਸਵੀਰਾਂ ਬੇਹੱਦ ਦਰਦਨਾਕ ਸਾਹਮਣੇ ਆਈਆਂ ਨੇ। ਪੁਲਿਸ ਵੀ ਮੌਕੇ ਤੇ ਪਹੁੰਚ ਚੁੱਕੀ ਹੈ, ਤਾਂ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਆਖਿਰਕਾਰ ਕਿਸ ਦੀ ਗਲਤੀ ਦੇ ਨਾਲ ਇਹ ਹਾਦਸਾ ਵਾਪਰਿਆ।
ਹੋਇਆ ਹਾਦਸਾ ਕੀ ਹੋਇਆ ਜੀ?
ਇਹ ਜੀ ਜੰਗਾਂ ਵਾਲੇ ਮੋੜ ਤੇ ਸਾਨੂੰ ਕਾਲ ਆਈ ਇੱਕ ਸੌ ਅੱਠ ਤੋਂ ਵੀ ਜੰਗਲ ਮੋੜ ਪੀਰ ਕੇ ਛੇਕ ਐਕਸੀਡੈਂਟ ਹੋਇਆ ਹੈ। ਅਸੀਂ ਉਸੇ ਪਹੁੰਚੇ, ਆਮੋ ਸਾਹਮਣੇ ਗੱਡੀਆਂ ਵੱਜੀਆਂ ਹੋਈਆਂ ਸੀ। ਉੱਥੇ ਪੰਜ ਛੇ ਮਰੀਜ਼ ਹੈਗੇ ਸੀ, ਜਿਨ੍ਹਾਂ ਚੋਂ ਦੋ ਦੀ ਡੈਥ ਹੋ ਚੁੱਕੀ ਸੀ ਤੇ ਦੋ ਅਸੀਂ ਲੈ ਕੇ ਸਿਵਲ ਹਸਪੀਟਲ ਆਏ ਹਾਂ।
ਇਹ ਹਾਦਸਾ ਕਿਵੇਂ ਹੋਇਆ ਵੀਰੇ? ਕਿਹੜੀ
ਇਹ ਜੀ ਗੱਡੀਆਂ ਆਪਸ ਚ ਟਕਰਾ ਗਈਆਂ ਆਮੋ ਸਾਹਮਣੇ।
ਦੋਵੇਂ ਕਾਰਾਂ ਸੀਗੇ?
ਦੋਵੇਂ ਕਾਰਾਂ ਸੀ ਜੀ।
ਤੇ ਛੇ ਜਾਣੇ ਜ਼ਖਮੀ ਹੋਏ ਆ?
ਛੇ ਜਣੇ ਜ਼ਖਮੀ ਹੋਏ ਕੋਲ ਜੀ, ਜਿਨ੍ਹਾਂ ਦੀ ਦੋ ਦੀ ਡੈਥ ਹੋ ਗਈ, ਬਾਕੀ ਚਾਰ ਇੱਥੇ ਆ ਗਏ ਜੀ ਸਿਵਲ ਹਸਪੀਟਲ ਫਿਰੋਜ਼ਪੁਰ।
ਹਾਦਸੇ ਵਿੱਚ ਕੋਈ ਹੋਇਆ ਜੀ, ਉਹਦੇ ਚ ਕਿੰਨੇ ਪੇਸ਼ੈਂਟ ਆਏ ਆ ਤੇ ਕੀ ਮਤਲਬ ਕੀ ਉਹਦੀ ਕੈਜੂਅਲਟੀ ਹੈ?
ਹਾਂਜੀ, ਇੱਕ ਐਕਸੀਡੈਂਟ ਹੋਇਆ ਜੰਗਾ ਵਾਲੇ ਮੋੜ ਤੇ। ਉਹਦੇ ਆਪਣੇ ਕੋਲ ਹੁਣ ਤੱਕ ਚਾਰ ਪੇਸ਼ੈਂਟਸ ਆ ਚੁੱਕੇ ਹੈ, ਦੋ ਦੀ ਮੌਤ ਹੋ ਚੁੱਕੀ ਹੈ, ਦੋ ਪੇਸ਼ੈਂਟਸ ਅਜੇ ਸੀਰੀਅਸ ਨੇ। ਇੱਕ ਨੂੰ ਰੈਫਰ ਕਰ ਦਿੱਤਾ ਗਿਆ ਫਰੀਦਕੋਟ, ਦੂਸਰਾ ਪੇਸ਼ੈਂਟ ਅਜੇ ਸਾਡੇ ਕੋਲ ਹੈਗਾ ਸਿਵਲ ਹਸਪਤਾਲ ਫਿਰੋਜ਼ਪੁਰ 'ਚ।
ਮੈਮ, ਜਿਹਨੇ ਜ਼ਖਮੀ ਆ ਉਹਨਾਂ ਦੀ ਹਾਲਤ ਕਿਵੇਂ ਦੱਸੀ ਜਾ ਰਹੀ ਹੈ?
ਹਾਲਤ ਗੰਭੀਰ ਹੀ ਹੈ ਹਜੇ, ਹਜੇ ਆਪਾਂ ਕੁਝ ਨਹੀਂ ਕਹਿ ਸਕਦੇ, ਬਾਕੀ ਅੱਗੇ ਦੇਖਦੇ ਹਾਂ।
ਦੋ ਦੀ ਮੌਤ ਹੋ ਗਈ?
ਹਾਂਜੀ, ਦੋ ਦੀ ਮੌਤ ਹੋ ਚੁੱਕੀ ਹੈ।
ਦੋ ਕਾਰਾਂ ਦੀ ਆਹਮੋ ਸਾਹਮਣੇ ਟੱਕਰ ਹੋਈ ਆ, ਜਿਸ ਦੇ ਦੌਰਾਨ ਪੁਲਿਸ ਮੁਲਾਜ਼ਮ ਸਣੇ ਦੋ ਲੋਕਾਂ ਦੀ ਦਰਦਨਾਕ ਮੌਤ ਹੋ ਚੁੱਕੀ ਆ। ਬੇਹੱਦ ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਕਾਰਾਂ ਕਿਸ ਤਰੀਕੇ ਦੇ ਨਾਲ ਕਾਗਜ਼ ਵਾਂਗ ਇਕੱਠੀਆਂ ਹੋ ਚੁੱਕੀਆਂ ਨੇ। ਦੋਵਾਂ ਹੀ ਕਾਰਾਂ ਦੇ ਆਹਮੋ ਸਾਹਮਣੇ ਟੱਕਰ ਹੁੰਦੀ ਹੈ, ਜਿਸ ਦੇ ਦੌਰਾਨ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਪੁਲਿਸ ਮੁਲਾਜ਼ਮ ਸਣੇ ਦੋ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰਾਂ ਦੀ ਆਹਮੋ ਸਾਹਮਣੇ ਟੱਕਰ ਹੋਈ ਹੈ, ਜਿਸ ਦੇ ਵਿੱਚ ਪੰਜ ਤੋਂ ਛੇ ਜਾਣਿਆਂ ਨੂੰ ਬੇਹੱਦ ਜ਼ਿਆਦਾ ਸੱਟਾਂ ਲੱਗੀਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੀ ਮੌਤ ਹੋ ਚੁੱਕੀ ਹੈ, ਬਾਕੀਆਂ ਦਾ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਤਾਂ ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕੁਲਵਿੰਦਰ ਸਿੰਘ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਮੁਲਾਜ਼ਮ ਡਿਊਟੀ ਆਪਣੀ ਫਾਜ਼ਿਲਕਾ ਦੇ ਵਿੱਚ ਕਰਦਾ ਸੀ, ਤਾਂ ਤਰਨਤਾਰਨ ਦਾ ਰਹਿਣ ਵਾਲਾ ਸੀ, ਉਸ ਦੀ ਵੀ ਮੌਤ ਹੋ ਚੁੱਕੀ ਹੈ। ਸੋ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਾਰਾਂ ਦੇ ਕਿਵੇਂ ਪਰਖੱਚੇ ਉੱਡੇ ਨੇ, ਪੂਰੀ ਤਰ੍ਹਾਂ ਅਗਲਾ ਹਿੱਸਾ ਕਾਰਾਂ ਦਾ ਨੁਕਸਾਨਿਆ ਗਿਆ। ਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਸਣੇ ਦੋ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ, ਜਦਕਿ ਇਸ ਹਾਦਸੇ ਦੇ ਵਿੱਚ ਇਹਨਾਂ ਗੱਡੀਆਂ ਦੇ ਵਿੱਚ ਸਵਾਰ ਹੋਰ ਲੋਕਾਂ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਇਹ ਭਿਆਨਕ ਹਾਦਸਾ ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਤੇ ਸਥਿਤ ਪਿੰਡ ਪੀਰਖਾ ਸ਼ੇਖਾਂ ਦੇ ਨਜ਼ਦੀਕ ਵਾਪਰਿਆ। ਤਾਂ ਕਿਹਾ ਜਾ ਰਿਹਾ ਕਿ ਇੱਕ ਸੌ ਅੱਠ ਐਮਰਜੈਂਸੀ ਐਂਬੂਲੈਂਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ, ਤਾਂ ਮੌਕੇ ਤੇ ਇਕੱਠੇ ਹੋਏ ਲੋਕਾਂ ਦੀ ਸਹਾਇਤਾ ਦੇ ਨਾਲ ਇੱਕ ਸੌ ਅੱਠ ਐਮਰਜੈਂਸੀ ਐਂਬੂਲੈਂਸ ਰਾਹੀਂ ਫਿਰੋਜ਼ਪੁਰ ਦੇ ਲਈ ਜਿਹੜੇ ਆ ਇਹਨਾਂ ਜ਼ਖਮੀਆਂ ਨੂੰ ਇਲਾਜ ਲਈ ਰਵਾਨਾ ਕੀਤਾ ਗਿਆ। ਸੋ ਡਾਕਟਰਾਂ ਦੇ ਵੱਲੋਂ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ, ਪਰ ਇਸ ਹਾਦਸੇ ਦੇ ਵਿੱਚ ਦੋ ਜਾਣਿਆਂ ਨੇ ਆਪਣੀ ਜਾਨ ਗਵਾ ਲਈ।
Post Punjabi ਫਿਲਮ ਦਾ ਬਾਈਕਾਟ ਕੀਤਾ ਜਾਵੇ। ਸੋ
ਸੋ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਲਗਾਤਾਰ ਸੜਕੀ ਹਾਦਸੇ ਵਾਪਰ ਰਹੇ ਨੇ ਤਾਂ ਜ਼ਿਆਦਾਤਰ ਕਾਰਨ ਤੇਜ਼ ਰਫ਼ਤਾਰ ਬਣਦੀਆਂ ਨੇ।
ਰਾਜਸਥਾਨੀ ਅਦਾਕਾਰਾ ਹਾਨੀਆ ਆਮਿਰ ਅਹਿਮ ਭੂਮਿਕਾ ਦੇ ਵਿੱਚ ਨਜ਼ਰ ਆ
ਇਹ ਹਾਦਸਾ ਕਿਸ ਤਰੀਕੇ ਦੇ ਨਾਲ ਵਾਪਰਿਆ, ਕਿਸ ਦੀ ਗਲਤੀ ਸੀ, ਤਾਂ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਤਾਂ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸੋ ਇੱਕ ਪੁਲਿਸ ਮੁਲਾਜ਼ਮ ਸਣੇ ਦੋ ਲੋਕਾਂ ਦੀ ਦਰਦਨਾਕ ਮੌਤ ਹੋਈ ਹੈ। ਇਹਨਾਂ ਕਾਰਾਂ ਦਾ ਹਾਲ ਦੇਖ ਸਕਦੇ ਹੋ ਤੇ ਇਸੇ ਕਾਰ ਦੇ ਵਿੱਚ ਇਹ ਲੋਕ ਸਵਾਰ ਸਨ ਜੋ ਭਿਆਨਕ ਹਾਦਸੇ ਦਾ ਸ਼ਿਕਾਰ ਹੋਏ ਨੇ। ਤਾਂ ਤਸਵੀਰਾਂ ਬੇਹੱਦ ਦਰਦਨਾਕ ਸਾਹਮਣੇ ਆਈਆਂ ਨੇ। ਪੁਲਿਸ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਤਾਂ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਆਖਿਰਕਾਰ ਕਿਸ ਦੀ ਗਲਤੀ ਦੇ ਨਾਲ ਇਹ ਹਾਦਸਾ ਵਾਪਰਿਆ।
ਹੋਇਆ ਹਾਦਸਾ ਕੀ ਹੋਇਆ ਜੀ?
ਇਹ ਜੀ ਜੰਗਾਂ ਵਾਲੇ ਮੋੜ ਤੇ ਸਾਨੂੰ ਕਾਲ ਆਈ ਇੱਕ ਸੌ ਅੱਠ ਤੋਂ ਵੀ ਜੰਗਾਂ ਵਾਲੇ ਮੋੜ ਪੀਰ ਕੇ ਛੇਕ ਐਕਸੀਡੈਂਟ ਹੋਇਆ ਹੈ। ਅਸੀਂ ਉਸੇ ਪਹੁੰਚੇ, ਆਮੋ ਸਾਹਮਣੇ ਗੱਡੀਆਂ ਵੱਜੀਆਂ ਹੋਈਆਂ ਸੀ। ਉੱਥੇ ਪੰਜ ਛੇ ਮਰੀਜ਼ ਹੈਗੇ ਸੀ, ਜਿਨ੍ਹਾਂ ਚੋਂ ਦੋ ਦੀ ਡੈਥ ਹੋ ਚੁੱਕੀ ਸੀ ਤੇ ਦੋ ਅਸੀਂ ਲੈ ਕੇ ਸਿਵਲ ਹਸਪੀਟਲ ਆਏ ਹਾਂ।
ਇਹ ਹਾਦਸਾ ਕਿਵੇਂ ਹੋਇਆ ਵੀਰੇ? ਕਿਹੜੀ ਕਿਹੜੀ
ਇਹ ਜੀ ਗੱਡੀਆਂ ਆਪਸ ਚ ਟਕਰਾ ਗਈਆਂ ਆਮੋ ਸਾਹਮਣੇ।
ਦੋਵੇਂ ਕਾਰਾਂ ਸੀਗੇ?
ਦੋਵੇਂ ਕਾਰਾਂ ਸੀ, ਹਾਂਜੀ।
ਤੇ ਛੇ ਜਣੇ ਜ਼ਖਮੀ ਹੋਏ ਆ?
ਛੇ ਜਣੇ ਜ਼ਖਮੀ ਹੋਏ ਕੋਲ ਜੀ, ਜਿਨ੍ਹਾਂ ਦੀ ਦੋ ਦੀ ਡੈਥ ਹੋ ਗਈ, ਬਾਕੀ ਚਾਰ ਇੱਥੇ ਆ ਗਏ ਜੀ ਸਿਵਲ ਹਸਪੀਟਲ ਫਿਰੋਜ਼ਪੁਰ।
ਹਾਦਸੇ ਵਿੱਚ ਕੋਈ ਹੋਇਆ ਜੀ, ਉਹਦੇ ਚ ਕਿੰਨੇ ਪੇਸ਼ੈਂਟ ਆਏ ਆ ਤੇ ਕੀ ਮਤਲਬ ਕੀ ਉਹਦੀ ਕੈਜੁਅਲਟੀ ਹੈ ਜੀ?
ਹਾਂਜੀ, ਇੱਕ ਐਕਸੀਡੈਂਟ ਹੋਇਆ ਜੰਗਾ ਵਾਲੇ ਮੋੜ ਤੇ। ਉਹਦੇ ਆਪਣੇ ਕੋਲ ਹੁਣ ਤੱਕ ਚਾਰ ਪੇਸ਼ੈਂਟਸ ਆ ਚੁੱਕੇ ਹੈ, ਦੋ ਦੀ ਮੌਤ ਹੋ ਚੁੱਕੀ ਹੈ, ਦੋ ਪੇਸ਼ੈਂਟਸ ਅਜੇ ਸੀਰੀਅਸ ਨੇ। ਇੱਕ ਨੂੰ ਰੈਫਰ ਕਰ ਦਿੱਤਾ ਗਿਆ ਫਰੀਦਕੋਟ, ਦੂਸਰਾ ਪੇਸ਼ੈਂਟ ਅਜੇ ਸਾਡੇ ਕੋਲ ਹੈਗਾ ਸਿਵਲ ਹਸਪਤਾਲ ਫਿਰੋਜ਼ਪੁਰ 'ਚ।
ਮੈਮ, ਜਿਹਨੇ ਜ਼ਖਮੀ ਆ ਉਹਨਾਂ ਦੀ ਹਾਲਤ ਕਿਵੇਂ ਦੱਸੀ ਜਾ ਰਹੀ ਹੈ?
ਹਾਲਤ ਗੰਭੀਰ ਹੀ ਹੈ ਹਜੇ, ਹਜੇ ਆਪਾਂ ਕੁਝ ਨਹੀਂ ਕਹਿ ਸਕਦੇ, ਬਾਕੀ ਅੱਗੇ ਦੇਖਦੇ ਹਾਂ।
ਦੋ ਦੀ ਮੌਤ ਹੋ ਗਈ।
ਹਾਂਜੀ, ਦੋ ਦੀ ਮੌਤ ਹੋ ਚੁੱਕੀ ਹੈ।
ਪੋਸਟ ਪੰਜਾਬੀ, ਮੈਂ ਹਸਨੈਨਾ। ਦਲਜੀਤ ਦੋਸਾਂਝ ਹੋਵੇਗੀ।
ਦੋ ਕਾਰਾਂ ਦੀ ਆਹਮੋ ਸਾਹਮਣੇ ਟੱਕਰ ਹੋਈ ਆ, ਜਿਸ ਦੇ ਦੌਰਾਨ ਪੁਲਿਸ ਮੁਲਾਜ਼ਮ ਸਣੇ ਦੋ ਲੋਕਾਂ ਦੀ ਦਰਦਨਾਕ ਮੌਤ ਹੋ ਚੁੱਕੀ ਆ।
ਇਹ ਫਿਲਮ ਸਿਰਫ ਵਿਦੇਸ਼ਾਂ ਦੇ ਵਿੱਚ
ਬੇਹੱਦ ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਕਾਰਾਂ ਕਿਸ ਤਰੀਕੇ ਦੇ ਨਾਲ ਕਾਗਜ਼ ਵਾਂਗ ਇਕੱਠੀਆਂ ਹੋ ਚੁੱਕੀਆਂ ਨੇ।
ਪੰਜਾਬੀ, ਮੈਂ ਹਸਨੈਨਾ। ਸੁਹਾਗ ਤਾਂ ਗ੍ਰਿਫਤਾਰ ਕੀਤੇ ਗਏ।
ਦੋਵਾਂ ਹੀ ਕਾਰਾਂ ਦੇ ਆਮੋ ਸਾਹਮਣੇ ਟੱਕਰ ਹੁੰਦੀ ਹੈ, ਜਿਸ ਦੇ ਦੌਰਾਨ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਪੁਲਿਸ ਮੁਲਾਜ਼ਮ ਸਣੇ ਦੋ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰਾਂ ਦੀ ਆਮੋ ਸਾਹਮਣੇ ਟੱਕਰ ਹੋਈ ਹੈ, ਜਿਸ ਦੇ ਵਿੱਚ ਪੰਜ ਤੋਂ ਛੇ ਜਾਣਿਆਂ ਨੂੰ ਬੇਹੱਦ ਜ਼ਿਆਦਾ ਸੱਟਾਂ ਲੱਗੀਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੀ ਮੌਤ ਹੋ ਚੁੱਕੀ ਹੈ, ਬਾਕੀਆਂ ਦਾ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਤਾਂ ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕੁਲਵਿੰਦਰ ਸਿੰਘ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਮੁਲਾਜ਼ਮ ਡਿਊਟੀ ਆਪਣੀ ਫਾਜ਼ਿਲਕਾ ਦੇ ਵਿੱਚ ਕਰਦਾ ਸੀ, ਤਾਂ ਤਰਨਤਾਰਨ ਦਾ ਰਹਿਣ ਵਾਲਾ ਸੀ, ਉਸ ਦੀ ਵੀ ਮੌਤ ਹੋ ਚੁੱਕੀ ਹੈ। ਸੋ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਾਰਾਂ ਦੇ ਕਿਵੇਂ ਪਰਖੱਚੇ ਉੱਡੇ ਨੇ, ਪੂਰੀ ਤਰ੍ਹਾਂ ਅਗਲਾ ਹਿੱਸਾ ਕਾਰਾਂ ਦਾ ਨੁਕਸਾਨਿਆ ਗਿਆ। ਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਸਣੇ ਦੋ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ, ਜਦਕਿ ਇਸ ਹਾਦਸੇ ਦੇ ਵਿੱਚ ਇਹਨਾਂ ਗੱਡੀਆਂ ਦੇ ਵਿੱਚ ਸਵਾਰ ਹੋਰ ਲੋਕਾਂ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਇਹ ਭਿਆਨਕ ਹਾਦਸਾ ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਤੇ ਸਥਿਤ ਪਿੰਡ ਪੀਰਖਾ ਸ਼ੇਖਾਂ ਦੇ ਨਜ਼ਦੀਕ ਵਾਪਰਿਆ। ਤਾਂ ਕਿਹਾ ਜਾ ਰਿਹਾ ਕਿ ਇੱਕ ਸੌ ਅੱਠ ਐਮਰਜੈਂਸੀ ਐਂਬੂਲੈਂਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ। ਤਾਂ ਮੌਕੇ ਤੇ ਇਕੱਠੇ ਹੋਏ ਲੋਕਾਂ ਦੀ ਸਹਾਇਤਾ ਦੇ ਨਾਲ ਇੱਕ ਸੌ ਅੱਠ ਐਮਰਜੈਂਸੀ ਐਂਬੂਲੈਂਸ ਰਾਹੀਂ ਫਿਰੋਜ਼ਪੁਰ ਦੇ ਲਈ ਜਿਹੜੇ ਆ ਇਹਨਾਂ ਜ਼ਖਮੀਆਂ ਨੂੰ ਇਲਾਜ ਲਈ ਰਵਾਨਾ ਕੀਤਾ ਗਿਆ। ਸੋ ਡਾਕਟਰਾਂ ਦੇ ਵੱਲੋਂ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ, ਪਰ ਇਸ ਹਾਦਸੇ ਦੇ ਵਿੱਚ ਦੋ ਜਣਿਆਂ ਨੇ ਆਪਣੀ ਜਾਨ ਗਵਾ ਲਈ। ਸੋ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਲਗਾਤਾਰ ਸੜਕੀ ਹਾਦਸੇ ਵਾਪਰ ਰਹੇ ਨੇ, ਤਾਂ ਜ਼ਿਆਦਾਤਰ ਕਾਰਨ ਤੇਜ਼ ਰਫ਼ਤਾਰ ਬਣਦੀਆਂ ਨੇ। ਇਹ ਹਾਦਸਾ ਕਿਸ ਤਰੀਕੇ ਦੇ ਨਾਲ ਵਾਪਰਿਆ, ਕਿਸ ਦੀ ਗਲਤੀ ਸੀ, ਤਾਂ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਤਾਂ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸੋ ਇੱਕ ਪੁਲਿਸ ਮੁਲਾਜ਼ਮ ਸਣੇ ਦੋ ਲੋਕਾਂ ਦੀ ਦਰਦਨਾਕ ਮੌਤ ਹੋਈ ਹੈ। ਇਹਨਾਂ ਕਾਰਾਂ ਦਾ ਹਾਲ ਦੇਖ ਸਕਦੇ ਹੋ ਤੇ ਇਸੇ ਕਾਰ ਦੇ ਵਿੱਚ ਇਹ ਲੋਕ ਸਵਾਰ ਸਨ ਜੋ ਭਿਆਨਕ ਹਾਦਸੇ ਦਾ ਸ਼ਿਕਾਰ ਹੋਏ ਨੇ। ਤਾਂ ਤਸਵੀਰਾਂ ਬੇਹੱਦ ਦਰਦਨਾਕ ਸਾਹਮਣੇ ਆਈਆਂ ਨੇ। ਪੁਲਿਸ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਤਾਂ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਆਖਿਰਕਾਰ ਕਿਸ ਦੀ ਗਲਤੀ ਦੇ ਨਾਲ ਇਹ ਹਾਦਸਾ ਵਾਪਰਿਆ।
ਹੋਇਆ ਹਾਦਸਾ ਕੀ ਹੋਇਆ ਜੀ?
ਇਹ ਜੀ ਜੰਗਾਂ ਵਾਲੇ ਮੋੜ ਤੇ ਸਾਨੂੰ ਕਾਲ ਆਈ ਇੱਕ ਸੌ ਅੱਠ ਤੋਂ ਵੀ ਜੰਗਾਂ ਵਾਲੇ ਮੋੜ ਪੀਰ ਕੇ ਛੇਕ ਐਕਸੀਡੈਂਟ ਹੋਇਆ ਹੈ। ਅਸੀਂ ਇਸੇ ਪਹੁੰਚੇ, ਆਮੋ ਸਾਹਮਣੇ ਗੱਡੀਆਂ ਵੱਜੀਆਂ ਹੋਈਆਂ ਸੀ। ਉੱਥੇ ਪੰਜ ਛੇ ਮਰੀਜ਼ ਹੈਗੇ ਸੀ, ਜਿਨ੍ਹਾਂ ਚੋਂ ਦੋ ਦੀ ਡੈਥ ਹੋ ਚੁੱਕੀ ਸੀ ਤੇ ਦੋ ਅਸੀਂ ਲੈ ਕੇ ਸਿਵਲ ਹਸਪੀਟਲ ਆਏ ਹਾਂ।
ਇਹ ਹਾਦਸਾ ਕਿਵੇਂ ਹੋਇਆ ਵੀਰੇ? ਕਿਹੜੀ ਗੱ-
ਇਹ ਜੀ ਗੱਡੀਆਂ ਆਪਸ ਚ ਟਕਰਾ ਗਈਆਂ ਆਮੋ ਸਾਹਮਣੇ।
ਦੋਵੇਂ ਕਾਰਾਂ ਸੀਗੇ?
ਦੋਵੇਂ ਕਾਰਾਂ ਸੀ ਜੀ।
ਤੇ ਛੇ ਜਣੇ ਜ਼ਖਮੀ ਹੋਏ ਆ?
ਛੇ ਜਣੇ ਜ਼ਖਮੀ ਹੋਏ ਕੋਲ ਜੀ, ਜਿਨ੍ਹਾਂ ਦੀ ਦੋ ਦੀ ਡੈਥ ਹੋ ਗਈ, ਬਾਕੀ ਚਾਰ ਇੱਥੇ ਆ ਗਏ ਜੀ ਸਿਵਲ ਹਸਪੀਟਲ ਫਿਰੋਜ਼ਪੁਰ।
ਹਾਦਸੇ ਵਿੱਚ ਕੋਈ ਹੋਇਆ ਜੀ, ਉਹਦੇ ਚ ਕਿੰਨੇ ਪੇਸ਼ੈਂਟ ਆਏ ਆ ਤੇ ਕੀ ਮਤਲਬ ਕੀ ਉਹਦੀ ਕੈਜੂਅਲਟੀ ਹੈ ਜੀ?
ਹਾਂਜੀ, ਇੱਕ ਐਕਸੀਡੈਂਟ ਹੋਇਆ ਜੰਗਾ ਵਾਲੇ ਮੋੜ ਤੇ। ਉਹਦੇ ਆਪਣੇ ਕੋਲ ਹੁਣ ਤੱਕ ਚਾਰ ਪੇਸ਼ੈਂਟਸ ਆ ਚੁੱਕੇ ਹੈ। ਦੋ ਦੀ ਮੌਤ ਹੋ ਚੁੱਕੀ ਹੈ, ਦੋ ਪੇਸ਼ੈਂਟਸ ਅਜੇ ਸੀਰੀਅਸ ਨੇ। ਇੱਕ ਨੂੰ ਰੈਫਰ ਕਰ ਦਿੱਤਾ ਗਿਆ ਫਰੀਦਕੋਟ, ਦੂਸਰਾ ਪੇਸ਼ੈਂਟ ਅਜੇ ਸਾਡੇ ਕੋਲ ਹੈਗਾ ਸਿਵਲ ਹਸਪਤਾਲ ਫਿਰੋਜ਼ਪੁਰ 'ਚ।
ਮੈਮ, ਜਿਹਨੇ ਜ਼ਖਮੀ ਆ ਉਹਨਾਂ ਦੀ ਹਾਲਤ ਕਿਵੇਂ ਦੱਸੀ ਜਾ ਰਹੀ ਹੈ?
ਹਾਲਤ ਗੰਭੀਰ ਹੀ ਹੈ ਹਜੇ, ਹਜੇ ਆਪਾਂ ਕੁਝ ਨਹੀਂ ਕਹਿ ਸਕਦੇ, ਬਾਕੀ ਅੱਗੇ ਦੇਖਦੇ ਹਾਂ।
ਦੋ ਦੀ ਮੌਤ ਹੋ ਗਈ?
ਹਾਂਜੀ, ਦੋ ਦੀ ਮੌਤ ਹੋ ਚੁੱਕੀ ਹੈ।
ਦੋ ਕਾਰਾਂ ਦੀ ਆਹਮੋ ਸਾਹਮਣੇ ਟੱਕਰ ਹੋਈ ਹੈ, ਜਿਸ ਦੇ ਦੌਰਾਨ ਪੁਲਿਸ ਮੁਲਾਜ਼ਮ ਸਣੇ ਦੋ ਲੋਕਾਂ ਦੀ ਦਰਦਨਾਕ ਮੌਤ ਹੋ ਚੁੱਕੀ ਆ। ਬੇਹੱਦ ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਕਾਰਾਂ ਕਿਸ ਤਰੀਕੇ ਦੇ ਨਾਲ ਕਾਗਜ਼ ਵਾਂਗ ਇਕੱਠੀਆਂ ਹੋ ਚੁੱਕੀਆਂ ਨੇ। ਦੋਵਾਂ ਹੀ ਕਾਰਾਂ ਦੇ ਆਹਮੋ ਸਾਹਮਣੇ ਟੱਕਰ ਹੁੰਦੀ ਹੈ, ਜਿਸ ਦੇ ਦੌਰਾਨ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਪੁਲਿਸ ਮੁਲਾਜ਼ਮ ਸਣੇ ਦੋ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰਾਂ ਦੀ ਆਹਮੋ ਸਾਹਮਣੇ ਟੱਕਰ ਹੋਈ ਹੈ, ਜਿਸ ਦੇ ਵਿੱਚ ਪੰਜ ਤੋਂ ਛੇ ਜਣਿਆਂ ਨੂੰ ਬੇਹੱਦ ਜ਼ਿਆਦਾ ਸੱਟਾਂ ਲੱਗੀਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੀ ਮੌਤ ਹੋ ਚੁੱਕੀ ਹੈ, ਬਾਕੀਆਂ ਦਾ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਤਾਂ ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ।
ਲਾਸਟ ਈਅਰ ਮੈਂ ਡਿੱਗ ਗਿਆ। ਮੇਰੇ ਕੋਲ ਕੀ ਕਹਿੰਦੇ ਸੁਹਾਨਾ, ਕੀ ਕਹਿੰਦੇ ਆ, ਸੀਟੀ ਸਕੈਨਾਂ ਦੋ ਵਾਰ ਕਰਾਈਆਂ।
ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕੁਲਵਿੰਦਰ ਸਿੰਘ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਮੁਲਾਜ਼ਮ ਡਿਊਟੀ ਆਪਣੀ ਫਾਜ਼ਿਲਕਾ ਦੇ ਵਿੱਚ ਕਰਦਾ ਸੀ, ਤਾਂ ਤਰਨਤਾਰਨ ਦਾ ਰਹਿਣ ਵਾਲਾ ਸੀ, ਉਸ ਦੀ ਵੀ ਮੌਤ ਹੋ ਚੁੱਕੀ ਹੈ। ਸੋ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਾਰਾਂ ਦੇ ਕਿਵੇਂ ਪਰਖੱਚੇ ਉੱਡੇ ਨੇ, ਪੂਰੀ ਤਰ੍ਹਾਂ ਅਗਲਾ ਹਿੱਸਾ ਕਾਰਾਂ ਦਾ ਨੁਕਸਾਨਿਆ ਗਿਆ। ਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਸਣੇ ਦੋ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ, ਜਦਕਿ ਇਸ ਹਾਦਸੇ ਦੇ ਵਿੱਚ ਇਹਨਾਂ ਗੱਡੀਆਂ ਦੇ ਵਿੱਚ ਸਵਾਰ ਹੋਰ ਲੋਕਾਂ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਇਹ ਭਿਆਨਕ ਹਾਦਸਾ ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਤੇ ਸਥਿਤ ਪਿੰਡ ਪੀਰਖਾ ਸ਼ੇਖਾਂ ਦੇ ਨਜ਼ਦੀਕ ਵਾਪਰਿਆ। ਤਾਂ ਕਿਹਾ ਜਾ ਰਿਹਾ ਕਿ ਇੱਕ ਸੌ ਅੱਠ ਐਮਰਜੈਂਸੀ ਐਂਬੂਲੈਂਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ, ਤਾਂ ਮੌਕੇ ਤੇ ਇਕੱਠੇ ਹੋਏ ਲੋਕਾਂ ਦੀ ਸਹਾਇਤਾ ਦੇ ਨਾਲ ਇੱਕ ਸੌ ਅੱਠ ਐਮਰਜੈਂਸੀ ਐਂਬੂਲੈਂਸ ਰਾਹੀਂ ਫਿਰੋਜ਼ਪੁਰ ਦੇ ਲਈ ਜਿਹੜੇ ਆ ਇਹਨਾਂ ਜ਼ਖਮੀਆਂ ਨੂੰ ਇਲਾਜ ਲਈ ਰਵਾਨਾ ਕੀਤਾ ਗਿਆ। ਸੋ ਡਾਕਟਰਾਂ ਦੇ ਵੱਲੋਂ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ, ਪਰ ਇਸ ਹਾਦਸੇ ਦੇ ਵਿੱਚ ਦੋ ਜਾਣਿਆਂ ਨੇ ਆਪਣੀ ਜਾਨ ਗਵਾ ਲਈ। ਸੋ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਲਗਾਤਾਰ ਸੜਕੀ ਹਾਦਸੇ ਵਾਪਰ ਰਹੇ ਨੇ, ਤਾਂ ਜ਼ਿਆਦਾਤਰ ਕਾਰਨ ਤੇਜ਼ ਰਫ਼ਤਾਰ ਬਣਦੀਆਂ ਨੇ। ਇਹ ਹਾਦਸਾ ਕਿਸ ਤਰੀਕੇ ਦੇ ਨਾਲ ਵਾਪਰਿਆ, ਕਿਸ ਦੀ ਗਲਤੀ ਸੀ, ਤਾਂ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ, ਤਾਂ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸੋ ਇੱਕ ਪੁਲਿਸ ਮੁਲਾਜ਼ਮ ਸਣੇ ਦੋ ਲੋਕਾਂ ਦੀ ਦਰਦਨਾਕ ਮੌਤ ਹੋਈ ਹੈ। ਇਹਨਾਂ ਕਾਰਾਂ ਦਾ ਹਾਲ ਦੇਖ ਸਕਦੇ ਹੋ, ਤੇ ਇਸੇ ਕਾਰ ਦੇ ਵਿੱਚ ਇਹ ਲੋਕ ਸਵਾਰ ਸਨ ਜੋ ਭਿਆਨਕ ਹਾਦਸੇ ਦਾ ਸ਼ਿਕਾਰ ਹੋਏ ਨੇ। ਤਾਂ ਤਸਵੀਰਾਂ ਬੇਹੱਦ ਦਰਦਨਾਕ ਸਾਹਮਣੇ ਆਈਆਂ ਨੇ। ਪੁਲਿਸ ਵੀ ਮੌਕੇ ਤੇ ਪਹੁੰਚ ਚੁੱਕੀ ਹੈ, ਤਾਂ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਆਖਿਰਕਾਰ ਕਿਸ ਦੀ ਗਲਤੀ ਦੇ ਨਾਲ ਇਹ ਹਾਦਸਾ ਵਾਪਰਿਆ।
ਹੋਇਆ ਹਾਦਸਾ ਕੀ ਹੋਇਆ ਜੀ?
ਇਹ ਜੀ ਜੰਗਾਂ ਵਾਲੇ ਮੋੜ ਤੇ ਸਾਨੂੰ ਕਾਲ ਆਈ ਇੱਕ ਸੌ ਅੱਠ ਤੋਂ ਵੀ ਜੰਗਾਂ ਵਾਲੇ ਮੋੜ ਪੀਰ ਕੇ ਛੇਕ ਐਕਸੀਡੈਂਟ ਹੋਇਆ ਹੈ। ਅਸੀਂ ਉਸੇ ਪਹੁੰਚੇ, ਆਮੋ ਸਾਹਮਣੇ ਗੱਡੀਆਂ ਵੱਜੀਆਂ ਹੋਈਆਂ ਸੀ। ਉੱਥੇ ਪੰਜ ਛੇ ਮਰੀਜ਼ ਹੈਗੇ ਸੀ, ਜਿਨ੍ਹਾਂ ਚੋਂ ਦੋ ਦੀ ਡੈਥ ਹੋ ਚੁੱਕੀ ਸੀ ਤੇ ਦੋ ਅਸੀਂ ਲੈ ਕੇ ਸਿਵਲ ਹਸਪੀਟਲ ਆਏ ਹਾਂ।
ਇਹ ਹਾਦਸਾ ਕਿਵੇਂ ਹੋਇਆ ਵੀਰੇ? ਕਿਹੜੀ ਗੱ-
ਇਹ ਜੀ ਗੱਡੀਆਂ ਆਪਸ ਚ ਟਕਰਾ ਗਈਆਂ ਆਮੋ ਸਾਹਮਣੇ।
ਦੋਵੇਂ ਕਾਰਾਂ ਸੀਗੇ?
ਦੋਵੇਂ ਕਾਰਾਂ ਸੀ, ਹਾਂਜੀ।
ਤੇ ਛੇ ਜਣੇ ਜ਼ਖਮੀ ਹੋਏ ਆ?
ਛੇ ਜਣੇ ਜ਼ਖਮੀ ਹੋਏ ਕੋਲ ਜੀ, ਜਿਨ੍ਹਾਂ ਦੀ ਦੋ ਦੀ ਡੈਥ ਹੋ ਗਈ, ਬਾਕੀ ਚਾਰ ਇੱਥੇ ਆ ਗਏ ਜੀ ਸਿਵਲ ਹਸਪੀਟਲ ਫਿਰੋਜ਼ਪੁਰ।
ਹਾਦਸੇ ਵਿੱਚ ਕੋਈ ਹੋਇਆ ਜੀ, ਉਹਦੇ ਚ ਕਿੰਨੇ ਪੇਸ਼ੈਂਟ ਆਏ ਆ ਤੇ ਕੀ ਮਤਲਬ ਕੀ ਉਹਦੀ ਕੈਜੁਅਲਟੀ ਹੈ ਜੀ?
ਹਾਂਜੀ, ਇੱਕ ਐਕਸੀਡੈਂਟ ਹੋਇਆ ਜੰਗਾ ਵਾਲੇ ਮੋੜ ਤੇ, ਉਹਦੇ ਆਪਣੇ ਕੋਲ ਹੁਣ ਤੱਕ ਚਾਰ ਪੇਸ਼ੈਂਟਸ ਆ ਚੁੱਕੇ ਹੈ। ਦੋ ਦੀ ਮੌਤ ਹੋ ਚੁੱਕੀ ਹੈ, ਦੋ ਪੇਸ਼ੈਂਟਸ ਅਜੇ ਸੀਰੀਅਸ ਨੇ। ਇੱਕ ਨੂੰ ਰੈਫਰ ਕਰ ਦਿੱਤਾ ਗਿਆ ਫਰੀਦਕੋਟ, ਦੂਸਰਾ ਪੇਸ਼ੈਂਟ ਅਜੇ ਸਾਡੇ ਕੋਲ ਹੈਗਾ ਸਿਵਲ ਹਸਪਤਾਲ ਫਿਰੋਜ਼ਪੁਰ 'ਚ।
ਮੈਮ, ਜਿਹਨੇ ਜ਼ਖਮੀ ਆ ਉਹਨਾਂ ਦੀ ਹਾਲਤ ਕਿਵੇਂ ਦੱਸੀ ਜਾ ਰਹੀ ਹੈ?
ਹਾਲਤ ਗੰਭੀਰ ਹੀ ਹੈ ਹਜੇ, ਹਜੇ ਆਪਾਂ ਕੁਝ ਨਹੀਂ ਕਹਿ ਸਕਦੇ, ਬਾਕੀ ਅੱਗੇ ਦੇਖਦੇ ਹਾਂ।
ਦੋ ਦੀ ਮੌਤ ਹੋ ਗਈ?
ਹਾਂਜੀ, ਦੋ ਦੀ ਮੌਤ ਹੋ ਚੁੱਕੀ ਹੈ।
ਦੋ ਕਾਰਾਂ ਦੀ ਆਹਮੋ ਸਾਹਮਣੇ ਟੱਕਰ ਹੋਈ ਹੈ, ਜਿਸ ਦੇ ਦੌਰਾਨ ਪੁਲਿਸ ਮੁਲਾਜ਼ਮ ਸਣੇ ਦੋ ਲੋਕਾਂ ਦੀ ਦਰਦਨਾਕ ਮੌਤ ਹੋ ਚੁੱਕੀ ਆ। ਬੇਹੱਦ ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਕਾਰਾਂ ਕਿਸ ਤਰੀਕੇ ਦੇ ਨਾਲ ਕਾਗਜ਼ ਵਾਂਗ ਇਕੱਠੀਆਂ ਹੋ ਚੁੱਕੀਆਂ ਨੇ। ਦੋਵਾਂ ਹੀ ਕਾਰਾਂ ਦੇ ਆਹਮੋ ਸਾਹਮਣੇ ਟੱਕਰ ਹੁੰਦੀ ਹੈ, ਜਿਸ ਦੇ ਦੌਰਾਨ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਪੁਲਿਸ ਮੁਲਾਜ਼ਮ ਸਣੇ ਦੋ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰਾਂ ਦੀ ਆਹਮੋ ਸਾਹਮਣੇ ਟੱਕਰ ਹੋਈ ਹੈ, ਜਿਸ ਦੇ ਵਿੱਚ ਪੰਜ ਤੋਂ ਛੇ ਜਾਣਿਆਂ ਨੂੰ ਬੇਹੱਦ ਜ਼ਿਆਦਾ ਸੱਟਾਂ ਲੱਗੀਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੀ ਮੌਤ ਹੋ ਚੁੱਕੀ ਹੈ, ਬਾਕੀਆਂ ਦਾ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਤਾਂ ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕੁਲਵਿੰਦਰ ਸਿੰਘ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਮੁਲਾਜ਼ਮ ਡਿਊਟੀ ਆਪਣੀ ਫਾਜ਼ਿਲਕਾ ਦੇ ਵਿੱਚ ਕਰਦਾ ਸੀ, ਤਾਂ ਤਰਨਤਾਰਨ ਦਾ ਰਹਿਣ ਵਾਲਾ ਸੀ, ਉਸ ਦੀ ਵੀ ਮੌਤ ਹੋ ਚੁੱਕੀ ਹੈ। ਸੋ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਾਰਾਂ ਦੇ ਕਿਵੇਂ ਪਰਖੱਚੇ ਉੱਡੇ ਨੇ, ਪੂਰੀ ਤਰ੍ਹਾਂ ਅਗਲਾ ਹਿੱਸਾ ਕਾਰਾਂ ਦਾ ਨੁਕਸਾਨਿਆ ਗਿਆ। ਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਸਣੇ ਦੋ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ, ਜਦਕਿ ਇਸ ਹਾਦਸੇ ਦੇ ਵਿੱਚ ਇਹਨਾਂ ਗੱਡੀਆਂ ਦੇ ਵਿੱਚ ਸਵਾਰ ਹੋਰ ਲੋਕਾਂ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਇਹ ਭਿਆਨਕ ਹਾਦਸਾ ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਤੇ ਸਥਿਤ ਪਿੰਡ ਪੀਰਖਾ ਸ਼ੇਖਾਂ ਦੇ ਨਜ਼ਦੀਕ ਵਾਪਰਿਆ। ਤਾਂ ਕਿਹਾ ਜਾ ਰਿਹਾ ਕਿ ਇੱਕ ਸੌ ਅੱਠ ਐਮਰਜੈਂਸੀ ਐਂਬੂਲੈਂਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ। ਤਾਂ ਮੌਕੇ ਤੇ ਇਕੱਠੇ ਹੋਏ ਲੋਕਾਂ ਦੀ ਸਹਾਇਤਾ ਦੇ ਨਾਲ ਇੱਕ ਸੌ ਅੱਠ ਐਮਰਜੈਂਸੀ ਐਂਬੂਲੈਂਸ ਰਾਹੀਂ ਫਿਰੋਜ਼ਪੁਰ ਦੇ ਲਈ ਜਿਹੜੇ ਆ ਇਹਨਾਂ ਜ਼ਖਮੀਆਂ ਨੂੰ ਇਲਾਜ ਲਈ ਰਵਾਨਾ ਕੀਤਾ ਗਿਆ। ਸੋ ਡਾਕਟਰਾਂ ਦੇ ਵੱਲੋਂ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ, ਪਰ ਇਸ ਹਾਦਸੇ ਦੇ ਵਿੱਚ ਦੋ ਜਾਣਿਆਂ ਨੇ ਆਪਣੀ ਜਾਨ ਗਵਾ ਲਈ। ਸੋ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਲਗਾਤਾਰ ਸੜਕੀ ਹਾਦਸੇ ਵਾਪਰ ਰਹੇ ਨੇ, ਤਾਂ ਜ਼ਿਆਦਾਤਰ ਕਾਰਨ ਤੇਜ਼ ਰਫ਼ਤਾਰ ਬਣਦੀਆਂ ਨੇ। ਇਹ ਹਾਦਸਾ ਕਿਸ ਤਰੀਕੇ ਦੇ ਨਾਲ ਵਾਪਰਿਆ, ਕਿਸ ਦੀ ਗਲਤੀ ਸੀ, ਤਾਂ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਤਾਂ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸੋ ਇੱਕ ਪੁਲਿਸ ਮੁਲਾਜ਼ਮ ਸਣੇ ਦੋ ਲੋਕਾਂ ਦੀ ਦਰਦਨਾਕ ਮੌਤ ਹੋਈ ਹੈ। ਇਹਨਾਂ ਕਾਰਾਂ ਦਾ ਹਾਲ ਦੇਖ ਸਕਦੇ ਹੋ ਤੇ ਇਸੇ ਕਾਰ ਦੇ ਵਿੱਚ ਇਹ ਲੋਕ ਸਵਾਰ ਸਨ ਜੋ ਭਿਆਨਕ ਹਾਦਸੇ ਦਾ ਸ਼ਿਕਾਰ ਹੋਏ ਨੇ। ਤਾਂ ਤਸਵੀਰਾਂ ਬੇਹੱਦ ਦਰਦਨਾਕ ਸਾਹਮਣੇ ਆਈਆਂ ਨੇ। ਪੁਲਿਸ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਤਾਂ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਆਖਿਰਕਾਰ ਕਿਸ ਦੀ ਗਲਤੀ ਦੇ ਨਾਲ ਇਹ ਹਾਦਸਾ ਵਾਪਰਿਆ।
ਹੋਇਆ ਹਾਦਸਾ ਕੀ ਹੋਇਆ ਜੀ?
ਇਹ ਜੀ ਜੰਗਾਂ ਵਾਲੇ ਮੋੜ ਤੇ ਸਾਨੂੰ ਕਾਲ ਆਈ ਇੱਕ ਸੌ ਅੱਠ ਤੋਂ ਵੀ ਜੰਗਾਂ ਵਾਲੇ ਮੋੜ ਪੀਰ ਕੇ ਛੇਕ ਐਕਸੀਡੈਂਟ ਹੋਇਆ ਹੈ। ਅਸੀਂ ਉਸੇ ਪਹੁੰਚੇ, ਆਹਮੋ ਸਾਹਮਣੇ ਗੱਡੀਆਂ ਵੱਜੀਆਂ ਹੋਈਆਂ ਸੀ। ਉੱਥੇ ਪੰਜ ਛੇ ਮਰੀਜ਼ ਹੈਗੇ ਸੀ, ਜਿਨ੍ਹਾਂ ਚੋਂ ਦੋ ਦੀ ਡੈਥ ਹੋ ਚੁੱਕੀ ਸੀ ਤੇ ਦੋ ਅਸੀਂ ਲੈ ਕੇ ਸਿਵਲ ਹਸਪੀਟਲ ਆਏ ਹਾਂ।
ਇਹ ਹਾਦਸਾ ਕਿਵੇਂ ਹੋਇਆ ਵੀਰੇ? ਕਿਹੜੀ ਗੱ-
ਇਹ ਜੀ ਗੱਡੀਆਂ ਆਪਸ ਚ ਟਕਰਾ ਗਈਆਂ ਆਹਮੋ ਸਾਹਮਣੇ।
ਦੋਵੇਂ ਕਾਰਾਂ ਸੀਗੇ?
ਦੋਵੇਂ ਕਾਰਾਂ ਸੀ ਜੀ।
ਤੇ ਛੇ ਜਣੇ ਜ਼ਖਮੀ ਹੋਏ ਆ?
ਛੇ ਜਣੇ ਜ਼ਖਮੀ ਹੋਏ ਕੁੱਲ ਜੀ, ਜਿਨ੍ਹਾਂ ਦੀ ਦੋ ਦੀ ਡੈਥ ਹੋ ਗਈ, ਬਾਕੀ ਚਾਰ ਇੱਥੇ ਆ ਗਏ ਜੀ ਸਿਵਲ ਹਸਪੀਟਲ ਫਿਰੋਜ਼ਪੁਰ।
ਹਾਦਸੇ ਵਿੱਚ ਕੋਈ ਹੋਇਆ ਜੀ, ਉਹਦੇ ਚ ਕਿੰਨੇ ਪੇਸ਼ੈਂਟ ਆਏ ਆ ਤੇ ਕੀ ਮਤਲਬ ਕੀ ਉਹਦੀ ਕੈਜੂਅਲਟੀ ਹੈ ਜੀ?
ਹਾਂਜੀ, ਇੱਕ ਐਕਸੀਡੈਂਟ ਹੋਇਆ ਜੰਗਾ ਵਾਲੇ ਮੋੜ ਤੇ, ਉਹਦੇ ਆਪਣੇ ਕੋਲ ਹੁਣ ਤੱਕ ਚਾਰ ਪੇਸ਼ੈਂਟਸ ਆ ਚੁੱਕੇ ਹੈ। ਦੋ ਦੀ ਮੌਤ ਹੋ ਚੁੱਕੀ ਹੈ, ਦੋ ਪੇਸ਼ੈਂਟਸ ਅਜੇ ਸੀਰੀਅਸ ਨੇ।
ਲਾਸ਼ 'ਚ ਆ ਜਾਂਦੇ ਆ ਤੁਹਾਨੂੰ।
ਮੇਰੇ ਮੁੰਡੇ ਨੇ ਮੈਨੂੰ ਫੇਰ ਦੱਸਿਆ, ਕਹਿੰਦਾ ਮੰਮੀ ਮੇਰੇ ਮੋਰੀ ਚ।
ਇੱਕ ਨੂੰ ਰੈਫਰ ਕਰ ਦਿੱਤਾ ਗਿਆ ਫਰੀਦਕੋਟ, ਦੂਸਰਾ ਪੇਸ਼ੈਂਟ ਅਜੇ ਸਾਡੇ ਕੋਲ ਹੈਗਾ ਸਿਵਲ ਹਸਪਤਾਲ ਫਿਰੋਜ਼ਪੁਰ 'ਚ।
ਮੈਮ, ਜਿਹਨੇ ਜ਼ਖਮੀ ਆ ਉਹਨਾਂ ਦੀ ਹਾਲਤ ਕਿਵੇਂ ਦੱਸੀ ਜਾ ਰਹੀ ਹੈ?
ਹਾਲਤ ਗੰਭੀਰ ਹੀ ਹੈ ਹਜੇ, ਹਜੇ ਆਪਾਂ ਕੁਝ ਨਹੀਂ ਕਹਿ ਸਕਦੇ, ਬਾਕੀ ਅੱਗੇ ਦੇਖਦੇ ਹਾਂ।
ਦੋ ਦੀ ਮੌਤ ਹੋ ਗਈ।
ਹਾਂਜੀ, ਦੋ ਦੀ ਮੌਤ ਹੋ ਚੁੱਕੀ ਹੈ।
ਦੋ ਕਾਰਾਂ ਦੀ ਆਹਮੋ ਸਾਹਮਣੇ ਟੱਕਰ ਹੋਈ ਹੈ, ਜਿਸ ਦੇ ਦੌਰਾਨ ਪੁਲਿਸ ਮੁਲਾਜ਼ਮ ਸਣੇ ਦੋ ਲੋਕਾਂ ਦੀ ਦਰਦਨਾਕ ਮੌਤ ਹੋ ਚੁੱਕੀ ਆ। ਬੇਹੱਦ ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਕਾਰਾਂ ਕਿਸ ਤਰੀਕੇ ਦੇ ਨਾਲ ਕਾਗਜ਼ ਵਾਂਗ ਇਕੱਠੀਆਂ ਹੋ ਚੁੱਕੀਆਂ ਨੇ। ਦੋਵਾਂ ਹੀ ਕਾਰਾਂ ਦੇ ਆਹਮੋ ਸਾਹਮਣੇ ਟੱਕਰ ਹੁੰਦੀ ਹੈ, ਜਿਸ ਦੇ ਦੌਰਾਨ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਪੁਲਿਸ ਮੁਲਾਜ਼ਮ ਸਣੇ ਦੋ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰਾਂ ਦੀ ਆਹਮੋ ਸਾਹਮਣੇ ਟੱਕਰ ਹੋਈ ਹੈ, ਜਿਸ ਦੇ ਵਿੱਚ ਪੰਜ ਤੋਂ ਛੇ ਜਾਣਿਆਂ ਨੂੰ ਬੇਹੱਦ ਜ਼ਿਆਦਾ ਸੱਟਾਂ ਲੱਗੀਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੀ ਮੌਤ ਹੋ ਚੁੱਕੀ ਹੈ, ਬਾਕੀਆਂ ਦਾ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਤਾਂ ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕੁਲਵਿੰਦਰ ਸਿੰਘ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਮੁਲਾਜ਼ਮ ਡਿਊਟੀ ਆਪਣੀ ਫਾਜ਼ਿਲਕਾ ਦੇ ਵਿੱਚ ਕਰਦਾ ਸੀ, ਤਾਂ ਤਰਨਤਾਰਨ ਦਾ ਰਹਿਣ ਵਾਲਾ ਸੀ, ਉਸ ਦੀ ਵੀ ਮੌਤ ਹੋ ਚੁੱਕੀ ਹੈ। ਸੋ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਾਰਾਂ ਦੇ ਕਿਵੇਂ ਪਰਖੱਚੇ ਉੱਡੇ ਨੇ, ਪੂਰੀ ਤਰ੍ਹਾਂ ਅਗਲਾ ਹਿੱਸਾ ਕਾਰਾਂ ਦਾ ਨੁਕਸਾਨਿਆ ਗਿਆ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਸਣੇ ਦੋ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ, ਜਦਕਿ ਇਸ ਹਾਦਸੇ ਦੇ ਵਿੱਚ ਇਹਨਾਂ ਗੱਡੀਆਂ ਦੇ ਵਿੱਚ ਸਵਾਰ ਹੋਰ ਲੋਕਾਂ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਇਹ ਭਿਆਨਕ ਹਾਦਸਾ ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਤੇ ਸਥਿਤ ਪਿੰਡ ਪੀਰਖਾ ਸ਼ੇਖਾਂ ਦੇ ਨਜ਼ਦੀਕ ਵਾਪਰਿਆ। ਤਾਂ ਕਿਹਾ ਜਾ ਰਿਹਾ ਕਿ ਇੱਕ ਸੌ ਅੱਠ ਐਮਰਜੈਂਸੀ ਐਂਬੂਲੈਂਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ, ਤਾਂ ਮੌਕੇ ਤੇ ਇਕੱਠੇ ਹੋਏ ਲੋਕਾਂ ਦੀ ਸਹਾਇਤਾ ਦੇ ਨਾਲ ਇੱਕ ਸੌ ਅੱਠ ਐਮਰਜੈਂਸੀ ਐਂਬੂਲੈਂਸ ਰਾਹੀਂ ਫਿਰੋਜ਼ਪੁਰ ਦੇ ਲਈ ਜਿਹੜੇ ਆ ਇਹਨਾਂ ਜ਼ਖਮੀਆਂ ਨੂੰ।
ਸੋਚਿਆ ਸੀ ਕਿ ਜਿਸ ਕੁੜੀ ਨੂੰ ਧੀ ਬਣਾਇਆ ਵਾ, ਉਹੀ ਧੀ ਮੁੰਡਾ ਖਾ ਜਾਏਗੀ।